ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਭਰਾ ਠੀਕ ਠਾਕ ਜੀ ਸਾਰੇ? ਹਾਂਜੀ, ਆਜੋ ਜੀ ਅੱਜ ਦੀ ਵੀਡੀਓ 'ਚ। ਵੀਡੀਓ ਨੂੰ ਮੇਰਾ ਭਰਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਹਾਂਜੀ, ਅੱਜ ਪੈ ਗਿਆ ਸੀ ਮੀਂਹ ਤੇ ਆਪਾਂ ਢਾਹ ਰਹੇ ਹਾਂ ਇਹਨੂੰ ਹੁਣ ਪਾਣੀ। ਸਾਰਾ ਦਿਨ ਰਹੀ ਅੱਜ ਪੱਕੇ ਤੇ, ਕੱਚੇ ਥਾਂ ਤੇ ਥੋੜ੍ਹਾ ਜ਼ਿਆਦਾ ਚਿੱਕੜ ਹੋ ਗਿਆ ਸੀ, ਫਿਰ ਤਾਂ ਕਰਕੇ ਆਪਾਂ ਬੱਧੀ ਨਹੀਂ ਉੱਥੇ। ਹੁਣ ਦੁਪਹਿਰ ਦੇ ਵੱਜ ਗਏ ਨੇ ਤਿੰਨ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਵਾ ਦਿੰਦੇ ਹਾਂ। ਚੰਗੀ ਤਰ੍ਹਾਂ ਇੱਕ ਵਾਰੀ ਨਵਾ ਕੇ ਇਹਨੂੰ ਸਾਫ਼ ਕਰਕੇ ਫਿਰ ਇਹਨੂੰ ਪਾਉਂਦੇ ਹਾਂ ਆਪਾਂ ਫੀਡ, ਗਤਾਵਾ ਕਰਦੇ ਹਾਂ ਫਿਰ। ਨਹਾਉਂਦੀ ਬੜੇ ਚਾਅ ਨਾਲ। ਤੇ ਦੱਸਿਓ ਮੇਰੇ ਭਰਾ ਝੋਟੀ ਤੁਹਾਨੂੰ ਕਿਵੇਂ ਦੀ ਲੱਗੀ ਆ, ਘਰ ਦੀ ਝੋਟੀ ਆਪਣੀ। ਇਹ ਆਪਾਂ ਹੁਣ ਪਾ ਰਹੇ ਹਾਂ ਜੀ ਪਿਆਜ਼। ਪਿਆਜ਼ ਹੈਗੇ ਆ ਸੱਤ ਤੋਂ ਅੱਠ, ਵੇਖ ਸਕਦੇ ਛੋਟੇ ਆ, ਬਾਕੀ ਇੰਨਾ ਕਿ ਦੋ ਸੌ ਗ੍ਰਾਮ ਤੱਕ ਹੋਣਗੇ। ਇੱਦਾਂ ਹੀ ਇਹ ਖਾ ਲੈਣੇ, ਬੜੇ ਵਧੀਆ ਤਰੀਕੇ ਨਾਲ ਖਾ ਲੈਂਦੀ ਆ। ਪਹਿਲਾਂ ਵੀ ਆਪਾਂ ਪਾ ਦਿੰਦੇ ਇੱਦਾਂ ਫੀਡ 'ਚ, ਬੜਾ ਵਧੀਆ ਖਾ ਲੈਂਦੀ ਹੈ। ਇਹ ਪਾ ਦਿੰਦੇ ਆਪਾਂ ਡੇਢ ਤੋਂ ਦੋ ਕਿੱਲੋ ਤੂੜੀ, ਤਕਰੀਬਨ ਡੇਢ ਕੁ ਕਿੱਲੋ ਹੀ ਇਹ। ਨਾਲ ਪਾ ਦਿੰਦੇ ਹਾਂ ਆਪਾਂ ਇਹ ਸਵਾ ਕਿੱਲੋ ਇਹਨੂੰ ਫੀਡ। ਇਹ ਫੀਡ ਆਪਾਂ ਲੈ ਕੇ ਆਏ ਸੀ ਫਾਰਮ ਤੋਂ, ਇਹਦੀ ਵੀਡੀਓ ਆਪਾਂ ਬਣਾ ਚੁੱਕੇ ਹਾਂ, ਦੱਸਿਆ ਸੀ ਤੁਹਾਨੂੰ ਇਹਦੇ ਵਿੱਚ ਕੀ ਕੀ ਪੈਂਦਾ। ਇਹ ਆਪਣਾ ਮਿਨਰਲ ਮਿਕਸਚਰ ਸੀ ਆਰ ਐਸ ਦਾ ਤਕਰੀਬਨ ਪੰਜਾਹ ਤੋਂ ਸੱਠ ਗ੍ਰਾਮ ਵਧੀਆ ਪੈ ਜਾਂਦਾ, ਕਦੀ ਆਪਾਂ ਜ਼ਿਆਦਾ ਜੋਖ ਕੇ ਨਹੀਂ ਪਾਇਆ, ਪੰਜਾਹ ਤੋਂ ਸੱਠ ਗ੍ਰਾਮ ਤੱਕ ਵਧੀਆ ਪੈ ਜਾਂਦਾ। ਇਹਨੂੰ ਲਾ ਦਿੰਦੇ ਹਾਂ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ, ਪਾਣੀ ਵਿੱਚ ਮਿਲਾ ਕੇ ਅਤੇ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ ਕਿ ਜਿਹੜਾ ਵੱਖਰਾ ਨਾ ਰਵੇ, ਚੰਗੀ ਤਰ੍ਹਾਂ ਸਾਰੀ ਤੂੜੀ ਦੇ ਵਿੱਚ ਮਿਕਸ ਹੋ ਜਾਵੇ। ਅਤੇ ਜਿਹੜਾ ਆਪਣੇ ਨਾਲ ਪਿਆਜ਼ ਆ, ਗੰਢੇ, ਉਹ ਵੀ ਵਧੀਆ ਤਰੀਕੇ ਨਾਲ ਜਿਹੜੇ ਮਤਲਬ ਵੰਡ ਉਹਨਾਂ ਨੂੰ ਲੱਗ ਜੇ।
ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਇਹ ਜਿੰਨਾ ਵਧੀਆ ਮਿਕਸ ਕਰਾਂਗੇ, ਉਨਾ ਹੀ ਜ਼ਿਆਦਾ ਵਧੀਆ ਰਹਿੰਦਾ। ਇੱਕ ਤਾਂ ਡਾਈਜੈਸ਼ਨ ਵਧੀਆ ਹੁੰਦਾ। ਇਹ ਆਪਾਂ ਦੇ ਦਿੱਤਾ ਇਹਨੂੰ ਖਾਣ ਨੂੰ। ਹਾਂਜੀ, ਕਮੈਂਟ ਕਰਕੇ ਦੱਸਿਓ ਵੀਡੀਓ।